ਇੱਕ ਉਹ ਅੱਜ ਦਾ ਜਿਹੜਾ ਪ੍ਰੋਗਰਾਮ ਸੀਗਾ ਆਮ ਆਦਮੀ ਪਾਰਟੀ ਨੇ ਇੱਕ ਸਾਡਾ ਬੱਚਿਆਂ ਵਰਗਾ ਛੋਟਾ ਵੀਰ ਆ ਜੋਬਨ ਰਧਾਵਾ ਉਹਨੂੰ ਜ਼ਿਲ੍ਹੇ ਦੀ ਬੜੀ ਵੱਡੀ ਜੁਮਮਿਆਰੀ ਜਿਹੜੀ ਦਿੱਤੀ ਆ ਉਹਨੂੰ ਜ਼ਿਲ੍ਹਾ ਪ੍ਰਧਾਨ ਨਾਲ ਲਾਇਆ ਉਹਦੀ ਤਾਜਪੋਚੀ ਅੱਜ ਰੱਖੀ ਗਈ ਉਹਦੇ ਸਪੰਦ ਸਾਡੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਰ ਅਰੋੜਾ ਜੀ ਤੇ ਸੰਗਠਨ ਦੇ ਜਿਹੜੇ ਪੰਜਾਬ ਨੂੰ ਇੰਚਾਰਜ ਨੇ ਮਨੀਸ਼ ਛੋਦੇ ਜੀ ਸੇਚੇ ਤੌਰ ਤੇ ਆਏ ਨੇ ਉਹਦੇ ਸੰਬੰਧ ਚ ਅੱਜ ਤਾਜਪੋਚੀ ਤੇ ਸੰਬੰਧ ਚ ਫੰਕਸ਼ਨ ਜਿਹੜਾ ਹੋਇਆ देखो जेडी जगू भगवानपुरी दी माताला ਕਤਲ ਆ ਉਹ ਗੈਂਗਸਟਰਵਾਦ ਨਹੀਂ ਉਹਨੂੰ ਕਿਹਾ ਜਾ ਸਕਦਾ ਉਹ ਸਿਆਸੀ ਕਤਲ ਹੈ ਉਹਨੂੰ ਗੈਂਗਸਟਰਵਾਦ ਨਾਲ ਜੋੜ ਕੇ ਨਹੀਂ ਵੇਖਣਾ ਚਾਹੀਦਾ ਗੈਂਗਸਟਰ ਜਿਹੜਾ ਵੀ ਆਪਣੇ ਆਪ ਨੂੰ ਨਸਲ ਵਾਲਾ ਹੋਵੇ ਜਿਹੜਾ ਕਿਣਖ ਵਾਲਾ ਜਾਨ ਉਹ ਕਦੀ ਵੀ ਕਿਸੇ ਔਰਤ ਤੇ ਹੱਥ ਨਹੀਂ ਚੁੱਕਦਾ ਇਹ ਜਿਹੜਾ ਉਹਦੀ ਮਾਤਾ ਦਾ ਕਤਲ ਹੋਣਾ ਕਿਸੇ ਮਾਂ ਦਾ ਕਤਲ ਹੋਣਾ ਕੋਈ ਮਾਂ ਨਹੀਂ ਚਾਹੁੰਦੀ ਕਿ ਮੇਰੀ ਪੇਟ ਚੋਂ ਜਿਹੜਾ ਜੰਮਿਆ ਹੋਇਆ ਬੱਚਾ ਹੈ ਉਹ ਅਤੰਕਵਾਦੀ ਬਣੇ ਉਹ ਗੈਂਗਸਟਰ ਬਣੇ ਉਹ ਚੋਰ ਬਣੇ ਮਾਂ ਦੀ ਹਮੇਸ਼ਾ ਇੱਕੋ ਇੱਕ ਕਾਸ਼ ਹੁੰਦੀ ਆ ਕਿ ਮੇਰੇ ਪੁੱਤਰੀ ਚੰਗੀ ਪਰਵਿਸ਼ ਹੋ ਕੇ ਚੰਗਾ ਅਫਸਰ ਬਣੇ ਚੰਗਾ ਲੀਡਰ ਬਣੇ ਇਸ ਕਰਕੇ ਜੋ ਕੁਝ ਹੋਇਆ ਉਹ ਬਹੁਤ ਮਾੜਾ ਹੈ ਦੇਖੋ ਜਿਹੜਾ ਸਰਪੰਚ ਜਿਹੜੀ ਜੱਗੂ ਦੀ ਮਾਤਾ ਦੀ ਉਹ ਨਹੀਂ ਸਰਪੰਚ ਸਰਪੰਚ ਉਹਦੀ ਦੁਰਾਣੀ ਆ ਤੇ ਸਿਸਟਰ ਵੀ ਆ ਉਹ ਪਿੰਡ ਦੀ ਸਰਪੰਚ ਆ ਉਹਨੇ ਜਿਹੜੇ ਦੋਸ਼ ਲਾਏ ਨੇ ਜਿਹੜੇ ਪਰਿਵਾਰ ਦੇ ਘਰ ਚ ਕੋਈ ਜੀਤ ਜਾਂਦਾ ਹੈ ਜਾਂ ਕਿਸੇ ਦੀ ਮੌਤ ਹੁੰਦੀ ਹੈ ਉਹਦੇ ਪਰਿਵਾਰ ਨੂੰ ਸਾਰਾ ਪਤਾ ਹੁੰਦਾ ਕਿ ਉਹਦਾ ਅਸਲੀ ਦੋਸ਼ੀ ਕੌਣ ਹੈ ਜੇ ਉਹਦੀ ਮਾਤਾ ਦੀ ਭੈਣ ਨੇ ਦੋਸ਼ ਲਾਏ ਨੇ ਔਰ ਦੋਚਾਂ ਦੀ ਜਾਂਚ ਹੋਣੀ ਚਾਹੀਦੀ ਆ ਮੈਨੂੰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਪੂਰਨ ਭਰੋਸਾ ਹੈ ਉਹ ਕਹਿੰਦਾ ਜਿੱਡਾ ਮਰਜ਼ੀ ਵੱਡਾ ਬੰਦਾ ਹੋਵੇ ਤੇ ਜਿੱਡਾ ਮਰਜ਼ੀ ਤਾਕਤਵਰ ਹੋਵੇ ਕਿਸੇ ਨੂੰ ਵੀ ਗਲਤ ਕੰਮ ਕਰਦੀ ਪੰਜਾਬ ਦੀ ਧਰਤੀ ਤੇ ਕੋਈ ਇਜਾਜ਼ਤ ਨਹੀਂ ਅਗਰ ਉਹ ਦੋਸ਼ੀ ਪਾਇਆ ਗਿਆ ਤਾਂ ਜਰੂਰ ਸਲਾਖਾਂ ਦੇ ਵਿੱਚ ਹੋਏਗਾ ਸਿਆਸੀ ਕਤਲ ਕਹਿ ਰਹੇ ਹੋ ਪਰ ਜਿਹੜੇ ਗੈਂਗਸਟਰ ਨੇ ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਜ਼ਿੰਮੇਵਾਰੀ ਚੁੱਕੀਆਂ ਯਾਰੀਆਂ ਨੇ ਪੋਸਟ ਪਾ ਕੇ ਵੇਖੋ ਜਿਹੜੀਆਂ ਤੁਸੀਂ ਜ਼ਿੰਮੇਵਾਰੀ ਚੁੱਕਿਆ ਉਹ ਤੋਂ ਬਾਅਦ ਵੀ ਆਈ ਹੈ ਸੋਸ਼ਲ ਮੀਡੀਆ ਤੇ ਉਹਨੂੰ ਵੀ ਚੈੱਕ ਕਰੋ ਕਿ ਜਿਨ੍ਹਾਂ ਨੇ ਕਿਹਾ ਮਾਚ ਮੰਨਿਆ ਵੀ ਉਹਨਾਂ ਆਪਣੇ ਫੇਸਬੁਕ ਤੇ ਕਿ ਗਲਤ ਹੋਇਆਹੀਂ ਇਹਦੇ ਨਾਲ ਕੋਈ ਸਾਡਾ ਐਸਾ ਨਹੀਂ ਪਰਿਵਾਰਵਾਦ ਗੈਂਗਸਟਰ ਦਾ ਮਤਲਬ ਇਹੀ ਹੈ ਜੇ ਇੱਕ ਗੈਂਗਸਟਰ ਨੇ ਦੂਜੇ ਦਾ ਬੰਦਾ ਮਾਰਿਆ ਤਾਂ ਬੰਦੇ ਦਾ ਬੰਦਾ ਮਾਰਨਾ ਹੈ ਕਿਸੇ ਜਨਾਨੀ ਨੂੰ ਨਹੀਂ ਮਾਰਨਾ ਜਨਾਨੀ ਦਾ ਹੱਥ ਨਹੀਂ ਚੁੱਕਣਾ ਜੇ ਅਸਲੀ ਗੈਂਗਸਟਰ ਤਾਂ ਉਹੀ ਆ ਅਸਲੀ ਇਨਸਾਨ ਉਹੀ ਆ ਚਰ ਮਾਵਾ ਭੈਣਾ ਧੀਆਂ ਦਾ ਕੀ ਕਸੂਰ ਹੈ ਇੱਥੇ ਤੁਸੀਂ ਸਿਆਸੀ ਕਿਹਦੇ ਵੱਲ ਨਿਸ਼ਾਨਾ ਸਾਧ ਰਹੇ ਹੋ ਨਿਸ਼ਾਨਾ ਜਿਹੜਾ ਘਰ ਵਾਲਿਆਂ ਨੇ ਲਾਇਆ ਹੈ ਮੇਰੇ ਕਹਿਣ ਦੀ ਹੁਣ ਕੋਈ ਜ਼ਰੂਰਤ ਬਾਕੀ ਰਹਿ ਗਈ ਆ ਕੱਲ ਜੋ ਡੇਰਾ ਬਾ ਇੱਥੇ ਕਲਾਂ ਬਟਾਲੇ ਚ ਹੋਇਆ ਕੋਈ ਕਸਰ ਰਹਿ ਗਈ ਹੈ ਜੇ ਸਿੱਧੀ ਉਹਨਾਂ ਇੱਕ ਐਪਲੀਕੇਸ਼ਨ ਹੀ ਦਿੱਤੀ ਆ ਸਿੱਧਾ ਨਾਮ ਲੈ ਕੇ ਸੁਖਜਿੰਦਰ ਸਿੰਘ ਰੰਧਾਵਾ ਉਹਦਾ ਬੇਟਾ ਪਪੂ ਜੈਤੀ ਪਰ ਇਹਦਾ ਮੁੰਡਾ ਨਾਲ ਦੋ ਉੱਥੋਂ ਦੇ ਭਗਵਾਨਪੁਰ ਦੇ ਪੰਜਾਂ ਬੰਦਿਆਂ ਤੇ ਉਹਨਾਂ ਜਿਹੜੀ ਐਪਲੀਕੇਸ਼ਨ ਦਿੱਤੀ ਹੈ ਜਿਹਨੂੰ ਨੰਬਰ ਲਾ ਕੇ ਡਿਪਟੀ ਸਾਹਿਬ ਨੇ ਦਿੱਤਾ ਔਰ ਕੱਲ ਜਦ ਦੀ ਡੀਡੀਆਰ ਕੱਟੀ ਗਈ ਆ ਉਸੇ ਐਪਲੀਕੇਸ਼ਨ ਦੀ ਹੁਣ ਕਿਸੇ ਨੂੰ ਕੋਈ ਭੁਲੇਖਾ ਰਹਿ ਗਿਆ ਕਿ ਕਿਹਦਾ ਨਾਲ ਕਿਵੇਂ ਸੋਚਦੇ ਹੋ ਸਿਆਸਤ ਕਿੱਧਰਲੇ ਪਾਸੇ ਜਾ ਰਹੀ ਹੈ ਜਿਹ ਇਦਾਂ ਹੀ ਸਿਆਸੀ ਲੋਕ ਸਿਆਸੀ ਤੌਰ ਤੇ ਲੋਕਾਂ ਦੇ ਕਤਲ ਕਰਵਾਉਂਦੇ ਨੇ ਤੇ ਸਿਆਸਤ ਕਿੱਧਰ ਜਾਏਗੀ ਲੋਕ ਕਿਤੇ ਯਕੀਨ ਰੱਖਣਗੇ ਲੋਕ ਲੋਕ ਇਹਨਾਂ ਸਿਆਸੀ ਲੀਡਰਾਂ ਦਾ ਕਰਤਾਰ ਵੇਖ ਚੁੱਕੀ ਆ ਔਰ ਲੋਕਾਂ ਨੇ ਇਹ ਦੇਖ ਲਿਆ ਕਿ ਕਿਹੜੇ ਲੀਡਰ ਆਪਣੀ ਸਿਆਸਤ ਕਰਕੇ ਇਹ ਕਿੰਨੀ ਇਹਨਾਂ ਦੀ ਗਰਾਫਟ ਕਿਥੋਂ ਤੱਕ ਗਈ ਆ ਵੀ ਇੱਕ ਆਪਣੇ ਸਾਹਮਣੇ ਐ ਤਾਂ ਰਾਜਨੀਤੀ ਦੀ ਗੱਲ ਹੀ ਆ ਨਾ ਕੋਈ ਉਹਦੇ ਤੋਂ ਤਰ ਭੱਜ ਨਹੀਂ ਸਕਦਾ ਕਿਸੇ ਨੇ ਕਿਸੇ ਦੀ ਸਪੋਰਟ ਕਰਨੀ ਆ ਤਾਂ ਤੁਸੀਂ ਆਪਣੇ ਕੁਝ ਇਹ ਕਹੋਗੇ ਆਪਾਂ ਰੋੜੇ ਚੁੱਕਣ ਦੇ ਪਏ ਆ ਇਹ ਡੇਰਾ ਬਾਬਾ ਨਾਨਕ ਚ ਪਿਛਲੇ 10 ਸਾਲਾਂ ਤੋਂ ਕੰਮ ਚੱਲਦਾ ਆ ਰਿਹਾ ਇਹ ਜਿਹੜਾ ਰਿਵਾਜ ਆ ਡੇਰਾ ਬਾਬਾ ਨਾਨਕ ਚ ਜਿਹੜਾ ਬੰਦਾ ਇਹਨਾਂ ਸਿਆਸੀ ਲੀਡਰਾਂ ਦੀ ਨਿਗਾ ਚੋਂਦਾ ਉਹਨੂੰ ਚੱਕ ਕੇ ਰੋੜਾ ਬਾਹਰ ਕਰ ਦਿੰਦੇ ਨੇ ਜਿਹੜੀ ਡੀਡੀਆਰ ਦੀ ਤੁਸੀਂ ਗੱਲ ਕੀਤੀ ਉਹ ਲੱਗਦਾ ਕਿ ਜਿਸ ਜਗ੍ਹਾ ਦਾ ਤੁਸੀਂ ਨੀਡਰਾਂ ਦਾ ਨਾਮ ਆ ਰਿਹਾ ਕਾਰਵਾਈ ਹੋਈ ਡੀਡੀਆਰ ਕੱਟੀ ਉਹਨਾਂ ਦੀ ਗਈ ਹੈ ਉਹ ਡੀਡੀਆਰ ਉਹ ਜਿਹੜੀ ਐਪਲੀਕੇਸ਼ਨ ਉਹਨਾਂ ਨੇ ਦਿੱਤੀ ਹੈ ਉਹ ਐਪਲੀਕੇਸ਼ਨ ਦੇ ਆਧਾਰ ਤੇ ਡੀਡੀਆਰ ਕੱਟੀ ਗਈ ਹੈ ਤਾਂ ਇਹਦਾ ਮਤਲਬ ਕਿ ਜੇ ਉਹ ਉਸੇ ਐਪਲੀਕੇਸ਼ਨ ਨੂੰ ਆਧਾਰ ਮੰਨ ਕੇ ਡੀਡੀਆਰ ਕੱਟੀ ਗਈ ਹੈ ਤਾਂ ਇਹਨਾਂ ਟ੍ਰੀਟਮੈਂਟ ਜੇ ਅੰਡਰਸਟੂਡ ਹੀ ਹੈ ਪੁਲਿਸ ਪ੍ਰਸ਼ਾਸਨ ਨੇ ਇਹਨਾਂ ਹਫ਼ਤੇ ਦਾ ਟਾਈਮ ਲਿਆ ਬਿਲਕੁਲ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿ ਕਹਿਣ ਦਿਆਂ ਪੁਲਿਸ ਨੇ 3 ਹਫ਼ਤੇ ਦਾ ਟਾਈਮ ਲਿਆ ਹੈ ਸਾਰਾ ਦੁੱਧ ਤਾਂ ਦੁੱਧ ਤੇ ਪਾਣੀ ਦਾ ਪਾਣੀ ਜਿਹੜਾ ਬਿਲਕੁਲ ਹੋ ਜਾਣਾ ਮੱਖਣ ਚੋਂ ਵਾਲ ਦੀ ਤਰ੍ਹਾਂ ਕੱਢ ਕੇ ਜਿਹੜਾ ਇਹ ਕੇਸ ਨੂੰ ਬਾਹਰ ਲੈ ਕੇ ਆਵਾਂਗੇ ਔਰ ਉਹਨਾਂ ਪਰਿਵਾਰਾਂ ਨੂੰ ਇਨਸਾਫ ਜ਼ਰੂਰ ਮਿਲੇਗਾ ਜਿਨ੍ਹਾਂ ਦੀ ਅੱਜ ਮਾਂ ਅਸ ਦੁਨੀਆ ਤੋਂ ਚਲੇ ਗਈ ਆ ਮੈਂ ਹਰ ਕੋਸ਼ਿਸ਼ ਕਰਾਂਗਾ ਕਿ ਇਨਸਾਫ ਉਹਨਾਂ ਨੂੰ ਲੈ ਕੇ ਦਿਆਂ ਦੇਖੋ ਜੀ ਮੇਰੇ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਇੱਕ ਆਮ ਘਰ ਦੇ ਨੌਜਵਾਨ ਨੂੰ ਜ਼ਿਲ੍ਹਾ ਪ੍ਰਧਾਨਗੀ ਦਿੱਤੀ ਤੇ ਉਹਨੂੰ ਜਦੋਂ ਅੱਜ ਅਹੁਦਾ ਸੰਭਾਲ ਸਮਾਰੋ ਸੀਗਾ ਤੇ ਖੁਦ ਆਪ ਸਾਡੀ ਜਿਹੜੀ ਆ ਨੈਸ਼ਨਲ ਲੀਡਰਸ਼ਿਪ ਸਟੇਟ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਆ ਉਹ ਆਈ ਮੇਰੇ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਹੈ ਕੀ ਕਹਿਣਾ ਚਾਹੁੰਦੇ ਹੋ ਕਿਸ ਤਰੀਕੇ ਦਾ ਰਿਹਾ ਸਮਾਗਮ ਤੇ ਕਿਸ ਤਰੀਕੇ ਦੀ ਅਗਲੀ ਰਣਨੀਤੀ ਰਹੇਗੀ ਕਿਉਂਕਿ 2027 ਵੀ ਨਜ਼ਦੀਕ ਆ ਰਹੀ ਹੈ ਦੇਖੋ ਸਮਾਗਮ ਤੇ ਬੜਾ ਕਲੋਜ਼ ਆ ਪ੍ਰੋਗਰਾਮ ਸੀਗਾ ਅਸੀਂ ਸਿਰਫ ਆਪਣੇ ਬਲੌਕ ਪ੍ਰੈਜ਼ੀਡੈਂਟਸ ਤੇ ਸਰਪੰਚ ਸਾਹਿਬਾਨਾਂ ਨੂੰ ਸੱਦਾ ਦਿੱਤਾ ਸੀਗਾ ਪਰ ਇਹ ਆ ਕਿ ਉਹ ਉਹਦੇ ਨਾਲ ਹੀ ਜਿਹੜਾ ਵਾ ਉਹ ਰੈਲੀ ਦਾ ਜਿਹੜਾ ਰੂਪ ਉਹ ਧਾਰਨ ਕਰ ਗਿਆ ਤੇ ਅਗਰ ਦੀ ਰਣਨੀਤੀ ਜਿਹੜੀ ਆ ਉਹ ਹਰ ਪਿੰਡ ਦੇ ਵਿੱਚ ਜਾ ਕੇ ਹਰ ਗਲੀ ਦੇ ਵਿੱਚ ਜਾ ਕੇ ਆਪਣੇ ਵਰਕਰਾਂ ਦੇ ਨਾਲ ਰابطਾ ਕਾਇਮ ਕਰਕੇ ਆਪਾਂ ਇੰਨਾ ਕ ਜਿਆਦਾ ਵਧੀਆ ਆਪਣਾ ਪਾਰਟੀ ਦਾ ਪ੍ਰਚਾਰ ਕਰਨਾ ਕਿ 2027 ਦੇ ਵਿੱਚ ਆਪਾਂ ਜਿਹੜੀਆਂ ਸੱਤੇ ਦੀ ਸੱਤੇ ਗੁਰਦਾਸਪੁਰ ਦੀਆਂ ਸੀਟਾਂ ਜਿਹੜੀਆਂ ਵਾਂ ਉਹ ਆਪਾਂ ਪਾਰਟੀ ਦੀ ਜਿੱਤ ਕੇ ਝੋਲੀ 'ਚ ਪਾਉਣੀ ਹੈ। ਉਹਨਾਂ ਨੇ ਮੱਝੇ ਦੀ ਗੱਲ ਕੀਤੀ ਹੈ ਕਹਿੰਦੇ 16 ਮਿਲੀਅਨਾਂ ਦਾ 25 ਲੈਣ ਦੇ। ਦੇਖੋ ਜੀ ਤੁਸੀਂ ਮੇਰੇ ਨਾਲ ਖੜੇ ਸਾਡੇ ਜਿਹੜੇ ਮੱਝ ਦੇ ਇੰਚਾਰਜ ਨੇ ਸੰਗਠਨ ਵੱਲੋਂ ਲਖਨਾ ਸਾਹਿਬ ਨਾਲ ਰਜੀਵ ਸ਼ਰਮਾ ਜੀ ਸਾਰੇ ਜਿੰਨੇ ਵੀ ਸਾਡੇ ਸੀਨੀਅਰ ਲੀਡਰ ਮੇਰੇ ਨਾਲ ਖੜੇ ਨੇ। ਮੈਨੂੰ ਇਹਨਾਂ ਦੀ ਹਲਾਸ਼ੇਰੀ ਇਹਨਾਂ ਦੇ ਜਿਹੜਾ ਸਪੋਰਟ ਸਿਸਟਮ ਆ ਉੱਤੇ ਮਾਣ ਆ। ਮੈਂ ਪੂਰਾ ਮਾਝੇ ਦੀ ਗਾਰੰਟੀ ਲੈਣਾ ਕਿਉਂਕਿ ਮੈਨੂੰ ਪਤਾ ਇਹ ਸਾਰਾ ਮਾਝਾ ਦੇਖ ਰਹੇ ਨੇ ਔਰ ਬਹੁਤ ਵਧੀਆ ਕਰਨਗੇ ਔਰ ਗੁਰਦਾਸਪੁਰ ਦੀ ਇਹਨਾਂ ਨੂੰ ਮੈਂ ਜ਼ਿੰਮੇਵਾਰੀ ਦੇਣਾ ਕਿ ਇੰਨੀ ਮਿਹਨਤ ਕਰਾਂਗੇ ਕਿ ਸਤੇ ਦੀ ਸਤਾ ਗੁਰਦਾਸਪੁਰ ਦੀਆਂ ਔਰ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਮਾਝੇ ਦੀਆਂ 25 ਦੀਆਂ 25 ਸੀਟਾਂ ਜਿਹੜੀਆਂ ਉਹ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਉਣਗੇ। ਕੀ ਅਪੀਲ ਕਰਨਾ ਚਾਹੋਗੇ ਯੂਥ ਨੂੰ ਖਾਸ ਕਰਕੇ ਔਰ ਆਪਣੇ ਵਰਕਰਾਂ ਖਾਸ? ਮੈਂ ਦੇਖੋ ਸਭ ਤੋਂ ਵੱਡੀ ਐਗਜ਼ਾਮਪਲ ਹੈ ਕਿ ਇੱਕ ਨੌਜਵਾਨ 33 ਸਾਲ ਦੇ ਉਮਰ ਦੇ ਵਿੱਚ ਮੈਨੂੰ ਜ਼ਿਲ੍ਹਾ ਪ੍ਰਧਾਨ ਬਣਾਤਾ ਮਾਝੀ ਪਾਰਟੀ ਨੇ। ਮੈਂ ਯੂਥ ਨੂੰ ਇਹ ਬੇਨ ਕਿ ਆਓ ਸਾਡੇ ਨਾਲ ਜੁੜੋ ਆ ਕੇ ਸਮਾਜ ਦੇ ਲਈ ਕੰਮ ਕਰੋ ਆਮ ਆਦਮੀ ਪਾਰਟੀ ਦੇ ਵਿੱਚ ਰਹਿ ਕੇ ਜਿੰਨੀ ਸਮਾਜ ਦੀ ਸੇਵਾ ਹੋ ਸਕਦੀ ਹੈ ਉਹ ਕਿਤੇ ਨਹੀਂ ਹੋ ਸਕਦੀ ਇਹ ਪਾਰਟੀ ਨੌਜਵਾਨਾਂ ਨੂੰ ਬਹੁਤ ਮੌਕਾ ਦਿੰਦੀ ਹੈ ਟਿਕਟਾਂ ਦਿੰਦੀ ਹੈ ਵਿਧਾਇਕ ਬਣਾਉਂਦੀ ਹੈ ਮੰਤਰੀ ਬਣਾਉਂਦੀ ਹੈ ਇਹ ਕਿਸੇ ਵੀ ਹੋਰ ਪਾਰਟੀ ਦੇ ਵਿੱਚ ਹੋ ਨਹੀਂ ਸਕਦਾ ਕਿਉਂਕਿ ਉਹਨਾਂ ਦੇ ਪਹਿਲਾਂ ਹੀ ਪੁੱਤ ਪੋਤਰੇ ਉਹਨਾਂ ਨੇ ਲਾਈਨ ਚਲਾਏ ਹੋਏ ਨੇ ਸੋ ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ ਆਓ ਸਾਡੇ ਨਾਲ ਆਓ ਜੁੜੋ ਖੁੱਲਾ ਸੱਦਾ ਤੁਹਾਨੂੰ ਸਾਰਿਆਂ ਨੂੰ ਅਸੀਂ ਤੁਹਾਨੂੰ ਆਪਣਾ ਸਮਝ ਕੇ ਅਪਣਾ ਕੇ ਤੁਹਾਨੂੰ ਲੀਡਰ ਬਣਾ ਕੇ ਗਲੀਆਂ ਅੰਦਰ ਆਪਾਂ ਹਰ ਘਰ ਚ ਹਰ ਮਹੱਲੇ ਦੇ ਵਿੱਚ ਹਰ ਪਿੰਡ ਦੇ ਵਿੱਚ ਲੈ ਕੇ ਜਾਵਾਂਗੇ ਤਾਂ ਕਿ ਜਿਹੜੀ ਪਾਰਟੀ ਆ ਉਹ ਹੋਰ ਮਜ਼ਬੂਤ ਹੋ ਸਕੇ ਬਿਲਕੁਲ ਜੀ ਅੱਜ ਦਾ ਜਿਹੜਾ ਪ੍ਰੋਗਰਾਮ ਸੀ ਇਹ ਆਲ ਜ਼ਿਲ੍ਹਾ ਵਰਕਰ ਮੀਟਿੰਗ ਸੀ ਸਾਡੀ ਜਿਹੜੇ ਕਹਿ ਸਕਦੇ ਆ ਵੀ ਹਰ ਹਲਕੇ ਦੇ ਵਿੱਚ ਜਿਹੜੇ ਮੇਨ ਮੇਨਾ ਆਗੂ ਸਾਬਾਂ ਜਿਹੜੇ ਪਾਰਟੀ ਦੇ ਸਾਡੇ ਮੋਢੀ ਉਹ ਸਾਰੇ ਪਹੁੰਚੇ ਸੀ ਔਰ ਉਹਨਾਂ ਨੂੰ ਮੇਨ ਮਨੀਸ਼ ਸ਼ੋਧਿਆ ਜੀ ਪੰਜਾਬ ਪ੍ਰਧਾਨ ਸਾਡੇ ਅਮਨ ਅਰੋੜਾ ਜੀ ਕਮਲ ਮੰਤਰੀ ਕੁਲਦੀਪ ਢਾਲੀਵਾਲ ਜੀ ਔਰ ਨਾਲ ਦੇ ਨਾਲ ਸਾਡੇ ਮੇਰੇ ਛੋਟੇ ਵੀਰ ਜੋਬਨੰਦਾਵਾ ਜਿਹਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ ਗਿਆ ਉਹਦੀ ਅਗਵਾਈ ਦੇ ਵਿੱਚ ਇੱਕ ਨਾਲ ਮੇਨ ਵੱਡੀ ਮੀਟਿੰਗ ਕਰ ਦਿੱਤੀ ਜਿੱਦੇ ਸਾਰੇ ਲੀਡਰ ਸਹਿਬਾਨਾਂ ਨੂੰ ਆਪਾਂ ਬੁਲਾ ਕੇ ਆਪਣੇ ਜਿਹੜੇ ਵਰਕਰ ਸਹਿਬਾਨ ਸੀ ਉਹਨਾਂ ਨੂੰ ਤਗੜੇ ਕੀਤਾ ਔਰ ਲਾਮਬਤ ਕਰਕੇ ਪੰਡਤ ਤੋਰੇ ਹਲਕੇ ਚ ਸਿੱਖਿਆ ਵੀ ਦੇਖ ਗਏ ਆ ਕਹਿੰਦੇ ਉੱਤੇ ਚੱਲਣ ਦੀ ਜ਼ਰੂਰਤਾਂ ਲੀਡਰਾਂ ਨੂੰ ਵੀ ਤੇ ਵਰਕਰ ਨੂੰ ਵੀ ਜੇ 2027 ਦੀਆਂ ਇਲੈਕਸ਼ਨਾਂ ਚ 16 ਦੀ ਜਗ੍ਹਾ ਤੇ 5 ਸੀਟਾਂ ਮਾਜੇ ਚ ਲੈਣੀਆਂ ਤਾਂ ਇਹ ਬਿਲਕੁਲ ਜੋ ਉਹ ਦੱਸਦੇ ਨੇ ਠੀਕ ਹੈ ਇੱਕ ਗੱਲ ਤੇ ਕਲੀਅਰ ਹੈ ਵੀ ਜਿਹੜੀਆਂ ਪਾਰਟੀ ਦੀਆਂ ਗਾਈਡਲਾਈਨਾਂ ਨੇ ਜੇ ਆਪਾਂ ਉਹਦੇ ਤੇ ਵਰਕ ਕਰਦੇ ਆ ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਉੱਥੇ ਨੁਕਸਾਨ ਹੋਵੇ ਉੱਥੇ ਫਾਇਦਾ ਹੀ ਹੁੰਦਾ ਹੈ ਠੀਕ ਹੈ ਉਹ ਵਰਗੀਏ ਪ੍ਰਤਾਪ ਦੀ ਮੰਤਰੀ ਨੂੰ ਲੱਗਦਾ ਦੇਖੋ ਮੈਨੂੰ ਤੁਹਾਡੇ ਤੋਂ ਪਤਾ ਲੱਗਾ ਜੀ ਹੱਲੇ ਹੁਣੇ ਤੇ ਮੈਂ ਹੁਣੇ ਇਹਦੇ ਬਾਰੇ ਕਿਉਂਕਿ ਮੀਟਿੰਗ ਤੋਂ ਬਾਅਦ ਸਿੱਧੇ ਇੱਥੇ ਆ ਕੇ ਆ ਕੇ ਤੇ ਹੁਣੇ ਮੈਂ ਕਲੀਅਰ ਕਰਕੇ ਜਰੂਰ ਲੁਧਿਆਣਾ ਚੋਣਾ ਦੇ ਵਿੱਚ ਜਿਹੜਾ ਵਾ ਵੱਡਾ ਨਾਮ ਜਿਹੜਾ ਸ਼ਹਿਰ ਕਲਸੀ ਦਾ ਵਜ ਕੇ ਬਾਹਰ ਆਇਆ ਉਹਦੇ ਬਾਰੇ ਕੀ ਪਾਰਟੀ ਨੇ ਡਿਊਟੀ ਲਾਉਣੀ ਹੁੰਦੀ ਹੈ ਜੀ ਪਾਰਟੀ ਨੇ ਜਿੱਥੇ ਡਿਊਟੀ ਲਈ ਹੈ ਉੱਥੇ ਵਧੀਆ ਟੰਗ ਦਾ ਕੰਮ ਕੀਤਾ ਹੈ ਉਹਦਾ ਕੰਮ ਕਰਕੇ ਜਿਹੜਾ ਰਿਜ਼ਲਟ ਹੈ ਜਿਹੜਾ ਉਹ ਲੋਕਾਂ ਨੇ ਫਤਵਾ ਦੇਣਾ ਹੁੰਦਾ ਲੋਕਾਂ ਦੇ ਦਿਲ ਦੀ ਗੱਲ ਆਈ ਤੋਂ ਲੁਧਿਆਣਾ ਵਾਸਤੇ ਲੋਕਾਂ ਦਾ ਆਪਾ ਧੰਨਵਾਦ ਕਰਦੇ ਜਿਨ੍ਹਾਂ ਨੇ ਇੰਨਾ ਮਾਣ ਸਤਿਕਾਰ ਜਿਹੜਾ ਸਾਨੂੰ ਦਿੱਤਾ ਜੂਥ ਆਪੂ ਦਾ ਇਸ ਸਮਾਗਮ ਸੀ ਉਹਦਾ ਸੰਭਾਲ ਲੰਦਾ ਤੇ ਜੂਥ ਵੱਡੀ ਲੈਵਲ ਤੇ ਪਹੁੰਚਿਆ ਹੋਇਆ ਸੀ ਤੁਸੀਂ ਜੂਥ ਨੂੰ ਕੀ ਅਪੀਲ ਕਰਨਾ ਚਾਹੁੰਦੇ ਕਿਉਂਕਿ ਮਨੀਤ ਖੋੜਿਆ ਜੀ ਨੇ ਵੀ ਜੂਥ ਉੱਥੇ ਹੀ ਜ਼ਿਆਦਾਤਰ ਉਹਨਾਂ ਨੇ ਗੱਲਾਂ ਕੀਤੀਆਂ ਇਹਦੇ ਵਿੱਚ ਸਭ ਤੋਂ ਮੇਨ ਮੈਸੇਜ ਇੱਕ ਸਾਦੀ ਪਾਰਟੀ ਆ ਆਮ ਆਦਮੀ ਪਾਰਟੀ ਜਿੱਥੇ ਮੈਂ ਕਹਿ ਸਕਦਾ ਵੀ ਹਰ ਵਰਕਰ ਦੀ ਕੰਮ ਕਰਨ ਵਾਲੇ ਦੀ ਕਦਰ ਜਿਹੜਾ ਵਰਕਰ ਵਧੀਆ ਢੰਗ ਨਾਲ ਕੰਮ ਕਰਦਾ ਜਿਹਦੇ ਚ ਪੇਸ਼ੈਂਸ ਆ ਉਹ ਆਮ ਆਦਮੀ ਪਾਰਟੀ ਆ ਜਿਹੜੀ ਉਹ ਐਸੀ ਪਾਰਟੀ ਆ ਜਿਹਦੇ ਚ ਉਹ ਸਰਵਾਈਵ ਕਰੂਗੇ ਕਰੂ ਮੈਂ ਗੈਂਗਸਟਰ ਵਾਦੇ ਹੱਕ ਤੇ ਨਹੀਂ ਆ ਪਰ ਦੁਸ਼ਮਨ ਦੀ ਮਾਂ ਵੀ ਇਹ ਵਾਖੂਗੀ ਵੀ ਕਿਸੇ ਦੁਸ਼ਮਨ ਦਾ ਵੀ ਪੁੱਤ ਨਾ ਬਰੇ ਸੋ ਮੰਦਭਾਗੀ ਕੱਟ ਰਾਇਆ ਆ ਆਮ ਆਦਮੀ ਪਾਰਟੀ ਸਰਕਾਰ ਬਣਨੇ ਕੇ ਬਾਅਦ ਸੇ ਹੀ पंजाब के लोगों के लिए लगातार काम कर रही है पंजाब सरकार लगातार काम कर रही है वो चाहे लाखों लोगों के घरों में बिजली का बिल जीरो कराना हो मोहल्ला क्लिनिक में लोगों का इलाज कराना हो ईमानदारी सर, से सरकारी नौकरियां लगवाना हो या गांव-गांव तक किसानों का फ़ायदा पहुंचाना हो गांव-गांव में खेल के मैदान बनवाना हो तालाब साफ करवाना हो नहरी खाल साफ करवाना हो ये सब काम हो रहे हैं लेकिन ये सबसे बड़ी चीज़ युद्ध नशे के विरुद्ध जो मानसा की सरकार ने शुरू की है उसका गांव गांव में खूब माहौल है कि अच्छा काम हो रहा है गांव गांव में लोग दुआएं दे रहे हैं कि आप छोटी बड़ी सब तरह की मछलियों को पकड़ रहे हो कोई भेदभाव नहीं कर रहे किसी के साथ कोई डर नहीं रहा प्रशासन सरकार किसी से डर नहीं रही है बड़े बड़े लोगों से भी किसी माफिया से तो लोग खुश हैं इस बात से अब आम आदमी पार्टी के कार्यकर्ताओं का आज हमने गुरदासपुर में सम्मेलन किया और ये सब कार्यकर्ता नहीं आम आदमी पार्टी के लीडर्स हैं इन्हीं में से आने वाले समय के विधायक आने वाले समय के मंत्री आने वाले समय के केंद्र के राजनीति करने वाले लोग निकलेंगे तो उनसे मैं चर्चा करने आया था अमन जी शहरी कलसी जी हम सब लोग यहाँ चर्चा करने आए थे उनसे और साथ साथ जो डिस्ट्रिक्ट प्रेसिडेंट हैं जिन्होंने नया काम संभाला है उन्होंने गौहन रंधावा जी उन्होंने पूरे ज़िले के कार्यकर्ताओं की लीडर्स की मीटिंग बुलाई थी तो मुझे बड़ा अच्छा लगा सब बहुत पॉजिटिव माहौल में थे और सब ऊर्जा से भरे हुए हैं सर जो जो प्रताप को देखिए आम आदमी पार्टी अनुशासित पार्टी है आम आदमी पार्टी पंजाब के लोगों की उम्मीदों की पार्टी है जो भी लीडर सरकार में रह के कुछ गलत करेगा या पार्टी में किसी पद पर रह के कुछ ऐसा काम करेगा जो पार्टी के हित में ना हो पंजाब के लोगों के हित में ना हो पंजाब के लोगों को हित को भूल के जो भी लीडर अपनी छोटी मोटी अपनी अहम की राजनीति में पड़ेगा उसको फिर अनुशासन के रूप में सजा तो दी गुजर